ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਦਿਆਲ ਚੰਦ ਹੈ ਜੀ।
ਆ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਆ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਜੀ ਇਹ?
ਭਾਜੀ, ਪਹਿਲਾਂ ਪਿੰਡ ਪੰਡੋਰੀ ਪਿੰਡ, ਮੇਰਾ ਪਿੰਡ ਬਲਾਲੋ ਆ।
ਅੱਛਾ ਜੀ।
ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਸੀ।
ਹੂੰ।
ਉੱਥੇ ਦੋ ਬੰਦੇ ਆਏ ਅੰਦਰ, ਦੋ ਆਏ, ਬਾਹਰ ਹੋਣਗੇ ਪਤਾ ਨਹੀਂ ਮੈਨੂੰ।
ਹੂੰ।
ਉਹਨੇ ਅੰਦਰ ਬੈਠਿਆਂ ਤੇ ਆ ਕੇ ਹਮਲਾ ਕਰਤਾ। ਤੇ
ਪਹਿਲਾਂ ਜਦੋਂ ਹਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਆ ਗਏ ਸੀਗੇ?
ਸਿਵਲ ਹਸਪਤਾਲ ਆ ਗਏ ਹਾਂ ਜੀ।
ਟਰੀਟਮੈਂਟ ਚਾਲੂ ਸੀਗਾ?
ਟ੍ਰੀਟਮੈਂਟ ਮੇਰੇ ਟਾਂਕੇ ਲੱਗ ਗਏ ਸੀ।
ਹਾਂਜੀ।
ਤੇ ਇੱਥੇ ਅੰਦਰ ਹਜੇ ਮੇਰੇ ਪੱਟੀਆਂ ਹੋ ਰਹੀਆਂ ਸੀ।
ਹਾਂਜੀ।
ਸੱਤ ਅੱਠ ਗੁੰਡੇ ਆਏ ਆ।
ਹਾਂਜੀ।
ਅੰਦਰੇ ਐਮਰਜੈਂਸੀ ਦੇ ਅੰਦਰੇ ਉਹਨੇ ਆਉਂਦੇ ਹੀ ਬਾਹਰ ਸ਼ੁਰੂ ਕਰ ਦਿੱਤੇ।
ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਕੁੱਟਿਆ?
ਹਾਂਜੀ, ਐਮਰਜੈਂਸੀ ਵਾਰਡ ਦੇ ਅੰਦਰ ਹੀ।
ਤੇ ਮੌਕੇ ਤੇ ਜਿਹੜੀ ਇੱਥੇ ਪੁਲਿਸ ਸੀਗੀ ਉਹ ਆਈ ਮੌਕੇ ਤੇ?
ਮੌਕੇ ਤੋਂ ਬਾਅਦ ਵਿੱਚ ਆਏ ਜੀ ਉਹ ਵੀ ਆਏ।
ਤੇ ਕਿਹੜੇ ਕਿਹੜੇ ਬੰਦੇ ਸੀ ਬਾਈ, ਪਛਾਣਦੇ ਹੋ?
ਮੈਂ ਇੱਕ ਬੰਦੇ ਨੂੰ ਪਛਾਣਦਾ ਜੀ।
ਇੱਕ ਬੰਦੇ ਨੂੰ ਪਛਾਣਦੇ ਹੋ?
ਹਾਂਜੀ, ਉਹਦਾ ਨਾਮ ਸੋਨੂ ਆ ਜੀ।
ਕੀ ਨਾਮ ਆ ਉਹਨਾਂ ਦਾ? ਉਹਦੇ ਨਾਲ ਕਿੰਨੇ ਬੰਦੇ ਸੀ ਹੋਰ?
ਬੰਦੇ ਤਕਰੀਬਨ ਮੇਰੇ ਹਿਸਾਬ ਨਾਲ ਸੱਤ ਅੱਠ ਹੋਣੇ ਆ ਜੀ।
ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ?
ਭਾਜੀ, ਕੁਛ ਪਤਾ ਹੀ ਨਹੀਂ ਲੱਗਾ, ਇੱਕਦਮ ਤਾਂ ਬਾਹਰ ਸ਼ੁਰੂ ਕਰਦੇ, ਕਿਰਪਾਨਾਂ, ਟਕੂਏ ਟੁਕੇ, ਪਤਾ ਨਹੀਂ ਕੀ ਕੁਛ ਸੀਗਾ ਉਹਨਾਂ ਕੋਲ।
ਨਹੀਂ, ਤੁਹਾਡੇ ਜਦੋਂ ਮਾਰਿਆ ਉਹਨਾਂ ਨੇ, ਕੁਛ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ ਕਿਹੜੇ ਹਥਿਆਰ ਨਾਲ ਮਾਰਿਆ?
ਭਾਜੀ, ਇੱਕਦਮ ਤਾਂ ਟੱਕ ਲੱਗ ਗਿਆ ਯਾਰ, ਟਾਈਮ ਹੀ ਨਹੀਂ ਮਿਲਿਆ। ਅੰਦਰ ਜਿਹੜਾ ਸਟਾਫ ਸੀਗਾ, ਡਾਕਟਰ ਮੇਰੇ ਪੱਟੀਆਂ ਕਰਦੇ, ਉਹਨਾਂ ਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੈ।
ਤੇ ਭਾਜੀ, ਕਿੱਥੇ ਕਿੱਥੇ ਸੱਟ ਲੱਗੀ ਦੁਬਾਰਾ ਤੁਹਾਡੇ ਹੁਣ?
ਆਹ ਸੱਟ ਭਾਜੀ ਦੇਖ ਲਓ, ਤੁਹਾਡੇ ਕੈਮਰੇ ਦੇ ਵਿੱਚ ਸਾਰਾ ਕੁਛ ਹੈਗਾ।
ਠੀਕ ਹੈ ਜੀ। ਤੇ ਹੁਣ ਤੁਸੀਂ ਕਿੰਨੇ ਟਾਂਕੇ ਵਗੈਰਾ ਲੱਗੇ ਜਾਂ ਕੋਈ ਐਕਸਰਾ ਵਗੈਰਾ ਕਰਾਇਆ, ਕੁਛ ਪਤਾ ਲੱਗਾ ਭਾਜੀ?
ਐਕਸਰੇ ਹੋਏ ਆ, ਹਜੇ ਰਿਪੋਰਟਸ ਕੋਈ ਨਹੀਂ ਮਿਲੀ ਜੀ।
ਤੇ ਕੀ ਮੰਗ
ਤਕ- ਤਕਰੀਬਨ ਦਸ ਐਕਸਰੇ ਹੋ ਗਏ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਭਾਜੀ?
ਮੰਗ ਇਹੀ, ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਦੂਜਾ ਹੋਣ ਦਿੱਤਾ, ਸਾਨੂੰ ਪਿੰਡ ਛੱਡ ਦੇਣਗੇ।
ਤੇ ਜਿੱਥੇ ਜਿੱਥੇ ਤੁਹਾਡਾ ਇਲਾਜ ਚੱਲਦਾ ਸੀ ਉਹਦੇ ਜਿੱਥੇ ਸੀਸੀਟੀਵੀ ਕੈਮਰੇ ਹੈਗੇ ਸੀਗੇ ਭਾਜੀ?
ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ? ਹਾਂਜੀ।
ਠੀਕ ਹੈ ਜੀ।